ਕੱਲ੍ਹ ਆਪ ਜੀ ਨੇ ਸਰਵਨ ਕੀਤਾ ਸੀ ਵੀ ਰਾਏ ਬੁਲਾਰ, ਜੋ ਕਿ ਤਲਵੰਡੀ ਦੇ ਰਾਜੇ ਸਨ, ਉਹ ਰਸਤੇ ਵਿੱਚੋਂ ਲੰਘ ਰਹੇ ਸੀ ਤੇ ਉਹਨਾਂ ਨੇ ਵੇਖਿਆ ਵੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਇੱਕ ਰੁੱਖ ਦੀ ਛਾਂ ਹੇਠ ਆਰਾਮ ਕਰ ਰਹੇ ਹਨ। ਉਹ ਮਹਾਰਾਜ ਦੇ ਕੋਲ ਗਏ, ਪਰ ਖੜਾਕ ਨਹੀਂ ਕੀਤਾ। ਕਿਤੇ ਮਹਾਰਾਜ ਮੇਰੇ ਪੈਰਾਂ ਦੀ ਆਵਾਜ਼ ਨਾਲ ਉੱਠ ਹੀ ਨਾ ਜਾਣ, ਇਸ ਡਰ ਤੋਂ ਰਾਜਾ ਰਾਏ ਬੁਲਾਰ ਬਹੁਤ ਆਰਾਮ ਨਾਲ ਮਹਾਰਾਜ ਦੇ ਕੋਲ ਜਾ ਕੇ ਮਹਾਰਾਜ ਦੇ ਦਰਸ਼ਨ ਕਰਦਾ ਹੈ। ਰਾਏ ਬੁਲਾਰ ਨੇ ਆਪਣੇ ਸੰਗੀ ਸਾਥੀਆਂ ਨੂੰ ਆਖਿਆ ਵੀ ਜਿਹੜਾ ਇਹਨਾਂ ਦੀ ਸੇਵਾ ਕਰੇਗਾ, ਉਹਦੇ ਸਾਰੇ ਦੁੱਖ ਤਕਲੀਫਾਂ ਕੱਟੇ ਜਾਣਗੇ, ਉਹਦੇ ਤੇ ਬੜੀ ਮਿਹਰ ਹੋ ਜਾਏਗੀ, ਕਿਰਪਾ ਹੋ ਜਾਏਗੀ ਮਾਲਕ ਦੀ। ਰਾਏ ਬੁਲਾਰ ਕਹਿੰਦਾ ਵੀ ਸੂਰਜ ਦੇ ਹਿਸਾਬ ਤੋਂ ਇਹ ਛਾਂ ਦੂਜੇ ਪਾਸੇ ਹੋਣੀ ਚਾਹੀਦੀ ਸੀ, ਪਰ ਇਹ ਕੈਸਾ ਕੌਤਕ ਹੈ ਵੀ ਰੁੱਖ ਨੇ ਆਪਣੀ ਛਾਂ ਬਦਲੀ ਨਹੀਂ, ਬਲਕਿ ਉਹਨੇ ਆਪਣੀ ਛਾਂ ਮਹਾਰਾਜ ਦੇ ਉੱਤੇ ਕਰੀ ਰੱਖੀ। ਤੇ ਪਿੱਛੇ ਵੀ ਆਪ ਜੀ ਨੇ ਸਰਵਨ ਕੀਤਾ ਸੀ ਕਿ ਕਿਵੇਂ ਇੱਕ ਸ਼ੇਸ਼ਨਾਗ ਸੱਪ ਨੇ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਚਿਹਰੇ ਤੇ ਛਾਂ ਕੀਤੀ ਤੇ ਉਦੋਂ ਵੀ ਰਾਏ ਬੁਲਾਰ ਜੀ ਨੇ ਮਹਾਰਾਜ ਦੇ ਦਰਸ਼ਨ ਕੀਤੇ ਸੀ। ਸੋ ਇਹ ਕੁਝ ਵੇਖ ਕੇ ਰਾਏ ਬੁਲਾਰ ਜੀ ਨੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ, ਜੋ ਕਿ ਉਸ ਸਮੇਂ ਬਾਲ ਉਮਰ ਵਿੱਚ ਸਨ, ਮਹਾਰਾਜ ਦੇ ਪਿਤਾ ਜੀ ਨੂੰ, ਭਾਈ ਮਹਿਤਾ ਕਾਲੂ ਜੀ ਨੂੰ ਆਪਣੇ ਮਹਿਲ ਵਿੱਚ ਸੱਦਿਆ ਤੇ ਆਖਿਆ, ਮਹਿਤਾ ਕਾਲੂ, ਤੇਰੇ ਬਹੁਤ ਵੱਡੇ ਭਾਗ ਨੇ ਵੀ ਤੇਰੇ ਘਰ ਨਾਨਕ ਜੀ ਦਾ ਜਨਮ ਹੋਇਆ। ਖੁਦ ਪਰਮੇਸ਼ਰ, ਖੁਦ ਨਿਰੰਕਾਰ ਤੇਰੇ ਘਰ ਵਿੱਚ ਆਏ ਹਨ। ਰਾਏ ਬੁਲਾਰ ਆਖਦਾ ਹੈ, ਮਹਿਤਾ ਕਾਲੂ ਜੀ, ਮੈਂ ਮੁਸਲਮਾਨ ਹਾਂ, ਲੋਕ ਇੱਥੇ ਧਰਮ ਦੀ ਵੰਡ ਪਾ ਕੇ ਬੈਠੇ ਨੇ, ਨਹੀਂ ਤਾਂ ਮੈਂ ਇਹਨਾਂ ਨੂੰ ਆਪਣੇ ਘਰ ਲੈ ਆਂਦਾ। ਤੁਸੀਂ ਕਦੇ ਵੀ ਭੁੱਲ ਕੇ ਇਹਨਾਂ ਦੀ ਬੇਅਦਬੀ ਨਾ ਕਰਨਾ, ਮਾੜੇ ਕੌੜੇ ਬੋਲ ਇਹਨਾਂ ਨੂੰ ਨਾ ਬੋਲਣਾ, ਕਿਉਂਕਿ ਇਹ ਆਪ ਪਰਮੇਸ਼ਰ ਦਾ ਰੂਪ ਹਨ। ਇਹਨਾਂ ਨੂੰ ਚੰਗੇ ਵਸਤਰ ਦਿਆ ਕਰ, ਚੰਗਾ ਭੋਜਨ ਦਿਆ ਕਰ ਤੇ ਇਹਨਾਂ ਦੀ ਖੁਸ਼ੀ ਲਿਆ ਕਰ। ਸੋ ਨਗਰ ਦਾ ਰਾਜਾ ਰਾਏ ਬੁਲਾਰ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਪ੍ਰੇਮ ਵਿੱਚ ਰੰਗਿਆ ਗਿਆ। ਐਸਾ ਰੰਗ ਚੜ੍ਹਿਆ ਵੀ ਜਿੰਨਾ ਚਿਰ ਉਹ ਇਸ ਜੀਵਨ ਵਿੱਚ ਰਿਹਾ, ਓਨਾ ਚਿਰ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੂੰ ਧਿਆਉਂਦਾ ਰਿਹਾ। ਭਾਈ ਸਾਹਿਬ ਭਾਈ ਵੀਰ ਸਿੰਘ ਜੀ ਬਹੁਤ ਅੱਛੀ ਗੱਲ ਕਹਿੰਦੇ ਨੇ। ਉਹ ਕਹਿੰਦੇ ਨੇ ਵੀ ਸਿੱਖਾ, ਜਦੋਂ ਵੀ ਤੁਸੀਂ ਗੁਰੂ ਸਾਹਿਬ ਜੀ ਦੇ ਪ੍ਰੇਮ ਦੀਆਂ ਗੱਲਾਂ ਸੁਣੋ ਤਾਂ ਉਦੋਂ ਹੱਥ ਜੋੜ ਕੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੂੰ ਬੇਨਤੀ ਕਰੋ ਵੀ ਇਹੋ ਜਿਹੇ ਪ੍ਰੇਮ ਦਾ ਤਿਨਕਾ ਇੱਕ ਸਾਨੂੰ ਵੀ ਬਖਸ਼। ਜਿਹੜਾ ਪ੍ਰੇਮ, ਜਿਹੜਾ ਸਕੂਨ ਰਾਏ ਬੁਲਾਰ ਨੂੰ ਮਹਾਰਾਜ ਜੀ ਨੇ ਦਿੱਤਾ, ਆਪਾਂ ਹੱਥ ਜੋੜ ਕੇ ਮਹਾਰਾਜ ਜੀ ਨੂੰ ਬੇਨਤੀ ਕਰੀਏ ਕਿ ਮਹਾਰਾਜ, ਸਾਨੂੰ ਵੀ ਇਹੋ ਜਿਹਾ ਪ੍ਰੇਮ ਤੇ ਆਨੰਦ ਬਖਸ਼ੋ। ਰਾਏ ਬੁਲਾਰ ਬਹੁਤ ਸ਼ਰਧਾ ਵਿੱਚ ਹਨ ਤੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਪਿਤਾ ਮਹਿਤਾ ਕਾਲੂ ਜੀ ਧਨ ਦੇ ਮੋਹ ਦੇ ਵਿੱਚ ਹਨ ਕਿ ਮੈਨੂੰ ਗੁਰੂ ਨਾਨਕ ਪਾਤਸ਼ਾਹ ਧਨ ਵੱਧ ਤੋਂ ਵੱਧ ਕਮਾ ਕੇ ਦੇਣ। ਇਹ ਨਹੀਂ ਪਤਾ ਵੀ ਸਾਰੇ ਸੰਸਾਰ ਦੇ ਵਿੱਚ ਜਿਹੜਾ ਖਜ਼ਾਨਾ ਪਿਆ ਉਹ ਮਹਾਰਾਜ ਦੇ ਚਰਨਾਂ ਵਿੱਚ ਹੈ। ਸੋ ਆਓ ਅੱਗੇ ਅਗਲਾ ਪ੍ਰਸੰਗ ਸਰਵਨ ਕਰੀਏ। ਬਾਲ ਉਮਰ ਵਿੱਚ ਮਹਾਰਾਜ ਕੀ ਕੌਤਕ ਵਰਤਾਉਂਦੇ ਹਨ, ਇਹ ਸਰਵਨ ਕਰੀਏ। ਆਪਣੀ ਸੁਰਤੀ ਬਿਰਤੀਆਂ ਨੂੰ ਤਲਵੰਡੀ ਵਿੱਚ ਲੈ ਜਾਈਏ ਤੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਧਿਆਨ ਜੋੜ ਕੇ ਪ੍ਰਸੰਗ ਨੂੰ ਸਰਵਨ ਕਰੀਏ। ਕਹਿੰਦੇ ਪਹਿਲੇ ਗਰਮੀ ਰੁੱਤ ਸੀ ਤੇ ਹੁਣ ਵਰਖਾ ਰੁੱਤ ਆਈ ਤੇ ਹੁਣ ਵਰਖਾ ਰੁੱਤ ਵੀ ਲੰਘ ਗਈ। ਇਸ ਸਮੇਂ ਹੁਣ ਸਰਦੀ ਰੁੱਤ ਆਈ ਹੈ, ਠੰਡ ਦਾ ਮੌਸਮ ਆਇਆ। ਕਹਿੰਦੇ ਹੁਣ ਠੰਡ ਦਾ ਮੌਸਮ ਹੈ, ਹਰ ਪਾਸੇ ਸ਼ਾਂਤੀ ਜਿਹੀ ਹੈ, ਕਿਉਂਕਿ ਆਪ ਜੀ ਨੂੰ ਪਤਾ ਹੈ ਵੀ ਠੰਡ ਦੇ ਮੌਸਮ ਵਿੱਚ ਸਾਡੇ ਇੱਥੇ ਲੋਕ ਜ਼ਿਆਦਾਤਰ ਘਰ ਦੇ ਵਿੱਚ ਹੀ ਰਹਿੰਦੇ ਨੇ ਤੇ ਜੇ ਕੋਈ ਧੁੱਪ ਆਵੇ ਤਾਂ ਹੀ ਬਾਹਰ ਨਿਕਲਦੇ ਨੇ। ਕਹਿੰਦੇ ਸੁੱਖਾਂ ਦੇ ਘਰ ਗੁਰੂ ਨਾਨਕ ਸੱਚੇ ਪਾਤਸ਼ਾਹ ਇਸ ਰੁੱਤ ਦੇ ਵਿੱਚ ਕਿਸੇ ਨਾਲ ਬੋਲ ਨਹੀਂ ਰਹੇ। ਮਹਾਰਾਜ ਆਨੰਦ ਵਿੱਚ ਰਹਿੰਦੇ ਨੇ, ਨਾਮ ਦੇ ਵਿੱਚ ਧਿਆਨ ਜੋੜ ਕੇ ਬੈਠੇ ਰਹਿੰਦੇ ਨੇ, ਪਰ ਕਿਸੇ ਨਾਲ ਗੱਲ ਨਹੀਂ ਕਰਦੇ। ਕਹਿੰਦੇ ਮਹਾਰਾਜ ਸੱਚੇ ਪਾਤਸ਼ਾਹ ਨੇ ਆਪਣੀ ਬਿਰਤੀ ਅੰਤਰਮੁਖੀ ਕੀਤੀ ਹੋਈ ਹੈ, ਕਿਸੇ ਨਾਲ ਕੁਝ ਬੋਲਦੇ ਨਹੀਂ, ਕਿਸੇ ਨਾਲ ਕੋਈ ਗੱਲ ਨਹੀਂ ਕਰਦੇ, ਆਪਣੇ ਅੰਦਰ ਧਿਆਨ ਟਿਕਾ ਕੇ ਬੈਠੇ ਨੇ। ਬਾਹਰੋਂ ਧਿਆਨ ਰੋਕ ਲੈਂਦੇ ਨੇ ਤੇ ਅੰਦਰ ਧਿਆਨ ਲੈ ਜਾਂਦੇ ਨੇ। ਇਸ ਨੂੰ ਕਹਿੰਦੇ ਆ ਅੰਤਰਮੁਖੀ ਬਿਰਤੀ ਰੱਖਣੀ। ਮਹਾਰਾਜ ਕਿਤੇ ਨਹੀਂ ਜਾਂਦੇ, ਅੰਤਰਮੁਖੀ ਬਿਰਤੀ ਰੱਖੀ ਹੈ ਅਤੇ ਨਾਲ ਹੀ ਆਪਣੇ ਪਰਿਵਾਰ ਦੇ ਕਿਸੇ ਜੀਅ ਨਾਲ ਬਚਨ ਨਹੀਂ ਕਰਦੇ, ਮਾਤਾ ਤ੍ਰਿਪਤਾ ਜੀ ਨਾਲ ਵੀ ਨਹੀਂ ਕਰਦੇ, ਪਿਤਾ ਮਹਿਤਾ ਕਾਲੂ ਜੀ ਦੇ ਨਾਲ ਵੀ ਨਹੀਂ ਕਰਦੇ। ਮਹਾਰਾਜ ਸੱਚੇ ਪਾਤਸ਼ਾਹ ਜਾਂ ਤਾਂ ਲੰਮੇ ਪੈ ਜਾਂਦੇ ਸਨ ਜਾਂ ਇਕਾਂਤ ਵਿੱਚ ਚੌਕੜਾ ਮਾਰ ਕੇ ਭਜਨ ਕਰਦੇ ਹੁੰਦੇ ਸਨ। ਤੇ ਮਹਾਰਾਜ ਸੱਚੇ ਪਾਤਸ਼ਾਹ ਨੂੰ ਜੇ ਕਿਤੇ ਪਤਾ ਲੱਗ ਜਾਵੇ ਵੀ ਤਲਵੰਡੀ ਦੇ ਆਸ-ਪਾਸ ਕਿਤੇ ਕੋਈ ਰੱਬ ਦਾ ਪਿਆਰਾ, ਕੋਈ ਬੰਦਗੀ ਕਰਨ ਵਾਲਾ ਆਇਆ ਹੋਇਆ, ਤਾਂ ਮਹਾਰਾਜ ਆਪਣੇ ਘਰ ਦੇ ਵਿੱਚੋਂ ਬਾਹਰ ਨਿਕਲਦੇ ਸਨ। ਉਂਝ ਨਹੀਂ ਮਹਾਰਾਜ ਘਰ ਤੋਂ ਬਾਹਰ ਨਿਕਲਦੇ ਸਨ। ਜੇ ਕੋਈ ਰੱਬ ਦਾ ਪਿਆਰਾ ਆਇਆ ਹੋਵੇ ਤਾਂ ਹੀ ਮਹਾਰਾਜ ਉਹਨਾਂ ਨਾਲ ਗੱਲਬਾਤ ਕਰਨ ਵਾਸਤੇ, ਦਰਸ਼ਨ ਕਰਨ ਵਾਸਤੇ ਨਿਕਲਦੇ ਹੁੰਦੇ ਸਨ। ਹਜ਼ੂਰ ਮਹਾਰਾਜ ਸੱਚੇ ਪਾਤਸ਼ਾਹ ਨਾਮ ਜਪਣ ਵਾਲੇ, ਭਗਤੀ ਕਰਨ ਵਾਲਿਆਂ ਦੇ ਨਾਲ ਹੀ ਮਹਾਰਾਜ ਗੱਲਬਾਤ ਕਰਦੇ ਸਨ। ਜਿਹਦੇ ਨਾਲ ਕੋਈ ਗੱਲਬਾਤ ਕਰਕੇ ਕੁਝ ਪ੍ਰਾਪਤ ਹੋਣਾ ਹੋਵੇ, ਉਹਦੇ ਨਾਲ ਹੀ ਗੱਲਬਾਤ ਕਰਦੇ ਸਨ। ਹੁਣ ਸੰਗਤ ਜੀ, ਅਸੀਂ ਆਪਣੇ ਆਪ ਨੂੰ ਹੀ ਵੇਖ ਲਈਏ, ਬਹੁਤ ਸਾਰੀਆਂ ਗੱਲਾਂ ਅਸੀਂ ਕਰਦੇ ਹਾਂ ਜਿਨ੍ਹਾਂ ਦਾ ਕੋਈ ਮਤਲਬ ਨਹੀਂ ਨਿਕਲਦਾ, ਜਿਸ ਤੋਂ ਸਾਨੂੰ ਕੋਈ ਲਾਭ ਨਹੀਂ, ਤਦ ਵੀ ਆਪਾਂ ਬੋਲੀ ਜਾਂਦੇ ਹਾਂ। ਮਹਾਰਾਜ ਸੱਚੇ ਪਾਤਸ਼ਾਹ ਸੰਤਾਂ ਸਾਧੂਆਂ ਨਾਲ ਬਚਨ ਕਰਦੇ ਸਨ, ਜਿਹੜੇ ਭਗਤੀ ਕਰਨ ਵਾਲੇ ਸਨ ਉਹਨਾਂ ਨਾਲ ਬਚਨ ਕਰਦੇ ਨੇ ਤੇ ਉਹਨਾਂ ਨੂੰ ਹੀ ਮਿਲਦੇ ਹੈ। ਮਹਾਰਾਜ ਤਾਂ ਅਗਿਆਨੀ ਲੋਕਾਂ ਦੇ ਕੋਲ ਬਹਿੰਦੇ ਹੀ ਨਹੀਂ ਸਨ।
ਤੇ ਮਹਾਰਾਜ ਇਹਨਾਂ ਸੰਤ ਸਾਧੂਆਂ ਕੋਲ ਬਹਿ ਕੇ ਕਰਦੇ ਕੀ ਨੇ? ਮਹਾਰਾਜ ਇਹਨਾਂ ਸੰਤਾਂ ਸਾਧੂਆਂ ਕੋਲ ਬਹਿ ਕੇ ਪਰਮੇਸ਼ਰ ਦੀ ਕੀਰਤੀ ਕਰਦੇ ਸਨ, ਰੱਬ ਦੀਆਂ ਸਿਫਤਾਂ ਕਰਦੇ ਸਨ। ਮਹਾਰਾਜ ਬੜੇ ਪ੍ਰੇਮ ਨਾਲ ਇਹ ਬਚਨ ਕਰਦੇ ਸਨ। ਹੁਣ ਸੰਗਤ ਜੀ, ਤੁਸੀਂ ਵੀ ਕਿਸੇ ਨਾਲ ਮਹਾਰਾਜ ਸੱਚੇ ਪਾਤਸ਼ਾਹ ਦੀ ਗੁਰਬਾਣੀ ਦੇ ਬਚਨ ਕਰਕੇ ਵੇਖੋ, ਇਤਿਹਾਸ ਦੇ ਬਚਨ ਕਰਕੇ ਵੇਖੋ, ਸਾਡੇ ਵਰਗੇ ਲੋਕ ਭੱਜ ਕੇ ਜਾਣ ਨੂੰ ਕਰਦੇ ਨੇ। ਦਿਲ ਨਹੀਂ ਕਰਦਾ ਇਹੋ ਜਿਹੇ ਬਚਨ ਸੁਣਨ ਦਾ ਜਾਂ ਮਹਾਰਾਜ ਦੀ ਗੁਰਬਾਣੀ ਸੁਣਨ ਦਾ। ਤੇ ਜੇ ਨਿੰਦਾ ਚੁਗਲੀ ਦੀ ਗੱਲ ਕਰੀਏ ਜਾਂ ਹੋਰ ਖਬਰਾਂ ਦੀ ਗੱਲ ਕਰੀਏ ਤਾਂ ਪੂਰਾ ਦਿਨ ਬਿਠਾਈ ਰੱਖੋ, ਗੱਲਾਂ ਕਰਦਿਆਂ ਥਕਾਨ ਮਹਿਸੂਸ ਨਹੀਂ ਹੁੰਦੀ। ਪਰਮੇਸ਼ਰ ਦੀ ਗੱਲ ਉਹੀ ਕਰੇਗਾ ਜਿਹਦੇ ਅੰਦਰ ਪਿਆਰ ਹੈ। ਸੋ ਮਹਾਰਾਜ ਦੀ ਬਾਲ ਅਵਸਥਾ ਹੈ ਤੇ ਮਹਾਰਾਜ ਸੰਤ ਗੁਰਮੁਖਾਂ ਨਾਲ ਗੱਲਾਂ ਕਰਦੇ ਨੇ। ਮਹਾਰਾਜ ਘਰਦਿਆਂ ਨਾਲ ਵੀ ਕੋਈ ਗੱਲਬਾਤ ਨਹੀਂ ਕਰਦੇ। ਮਹਾਰਾਜ ਨੇ ਬੈਰਾਗੀਆਂ ਵਾਲੀ ਰੀਤ ਧਾਰਨ ਕੀਤੀ ਹੋਈ ਹੈ। ਮਹਾਰਾਜ ਨੇ ਸੰਸਾਰ ਦੇ ਸਾਰੇ ਜਾਲ ਛੱਡਤੇ। ਕੋਈ ਗਾਵਾਂ ਮੱਝਾਂ ਚਰਾਉਣ ਨਹੀਂ ਜਾਂਦੇ, ਕੋਈ ਖੇਤੀਬਾੜੀ ਨਹੀਂ ਕਰਨ ਜਾਂਦੇ, ਕੋਈ ਬਾਲਕਾਂ ਨਾਲ ਖੇਡਣ ਨਹੀਂ ਜਾਂਦੇ। ਮਹਾਰਾਜ ਆਪਣੇ ਆਪ ਦੇ ਵਿੱਚ ਹੀ ਰਹਿੰਦੇ ਸਨ, ਆਨੰਦ ਵਿੱਚ ਰਹਿੰਦੇ ਸਨ। ਮਹਾਰਾਜ ਸੱਚੇ ਪਾਤਸ਼ਾਹ ਦਾ ਇੱਕੋ ਹੀ ਕਾਰਜ ਹੈ, ਕੋਈ ਰੱਬ ਦਾ ਪਿਆਰਾ ਮਿਲੇ ਤਾਂ ਉਹਦੇ ਨਾਲ ਬਚਨ ਕਰੀਏ। ਮਹਾਰਾਜ ਉਂਝ ਸਾਰਿਆਂ ਨੂੰ ਇੱਕ ਬਰਾਬਰ ਰੱਖਦੇ ਨੇ, ਕੋਈ ਜਾਤ ਪਾਤ ਗੋਤ ਦਾ ਫਰਕ ਨਹੀਂ ਕਰਦੇ, ਸਭ ਨਾਲ ਇੱਕ ਸਮਾਨ ਹੀ ਗੱਲ ਕਰਦੇ ਨੇ, ਇੱਕ ਸਮਾਨ ਹੀ ਮਿਲਦੇ ਨੇ ਤੇ ਇੱਕ ਸਮਾਨ ਹੀ ਪ੍ਰੇਮ ਕਰਦੇ ਨੇ। bhai bala ji ਇਹ ਸਾਰੀ ਕਥਾ ਗੁਰੂ ਅੰਗਦ ਸੱਚੇ ਪਾਤਸ਼ਾਹ ਜੀ ਨੂੰ ਸੁਣਾ ਰਹੇ ਹੈ। bhai bala ji ਕਹਿੰਦੇ, ਮਹਾਰਾਜ ਮੈਂ ਵੀ ਬਚਪਨ ਦੇ ਵਿੱਚ ਮਹਾਰਾਜ Guru nanak dev ji ਦੇ ਕੋਲ ਜਾ ਕੇ ਬਹਿ ਜਾਂਦਾ ਸੀ, ਪਰ ਮਹਾਰਾਜ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਕੁਝ ਨਹੀਂ ਬੋਲਦੇ ਸਨ। ਕਈ ਵਾਰ ਤਾਂ ਬਹੁਤ ਕਹਾਣੀਆਂ ਸੁਣਾਉਂਦੇ ਸਨ, ਪਰ ਕਈ ਵਾਰ ਤਾਂ ਇੱਕ ਰਸ ਵਿੱਚ ਬੈਠੇ ਰਹਿੰਦੇ ਸਨ ਤੇ ਕੋਈ ਬਚਨ ਹੀ ਨਹੀਂ ਕਰਦੇ ਸੀ। ਮਹਾਰਾਜ ਮੈਂ ਤਾਂ ਖੁਦ ਕੋਲ ਜਾ ਕੇ ਬੈਠਦਾ ਰਿਹਾ ਸਤਿਗੁਰੂ ਜੀ ਦੇ, ਪਰ ਗੁਰੂ ਨਾਨਕ ਪਾਤਸ਼ਾਹ ਜੀ ਕੋਈ ਬਚਨ ਨਹੀਂ ਕਰਦੇ ਸਨ। ਤਾਂ ਜਦੋਂ bhai bala ji ਇਹੋ ਜਿਹੇ ਬਚਨ ਗੁਰੂ ਅੰਗਦ ਪਾਤਸ਼ਾਹ ਜੀ ਨੂੰ ਸੁਣਾਉਂਦੇ ਸਨ ਤਾਂ ਗੁਰੂ ਅੰਗਦ ਪਾਤਸ਼ਾਹ ਜੀ ਦੇ ਨੇਤਰਾਂ ਵਿੱਚੋਂ ਜਲ ਵਹਿਣ ਲੱਗ ਜਾਂਦਾ ਸੀ। ਮਹਾਰਾਜ ਤਾਂ ਐ ਬਹਿ ਜਾਂਦੇ ਸਨ ਜਿਵੇਂ ਕੋਈ ਬਹੁਤ ਵੱਡਾ ਉਦਾਸੀਨ ਮਹਾਤਮਾ ਆ ਕੇ ਬੈਠਾ ਹੋਵੇ। ਕੋਈ ਗੱਲ ਨਹੀਂ ਕਰਨੀ, ਨੇਤਰ ਬੰਦ ਕਰਕੇ ਰੱਖਣੇ। ਹੁਣ ਮਹਾਰਾਜ ਇਕੱਲੇ ਲੰਮੇ ਪਏ ਹੋਏ ਨੇ ਤਾਂ ਇੱਕ ਦਿਨ ਮਾਤਾ ਤ੍ਰਿਪਤਾ ਜੀ ਗੁਰੂ ਪਾਤਸ਼ਾਹ ਜੀ ਦੇ ਕੋਲ ਜਾਂਦੇ ਨੇ। ਮਾਤਾ ਤ੍ਰਿਪਤਾ ਜੀ ਸੋਚਦੇ ਨੇ ਵੀ ਇਹ ਤਾਂ ਕੁਝ ਬੋਲਦੇ ਹੀ ਨਹੀਂ, ਲੰਮੇ ਪਏ ਹੋਏ ਨੇ, ਕਿਸੇ ਦੇ ਨਾਲ ਕੋਈ ਬਚਨ ਨਹੀਂ ਕਰਦੇ, ਘਰ ਤੋਂ ਬਾਹਰ ਵੀ ਨਹੀਂ ਜਾਂਦੇ। ਕੀ ਗੱਲ ਹੋ ਗਈ ਹੈ ਮਹਾਰਾਜ ਨੂੰ, ਕੀ ਗੱਲ ਹੋ ਗਈ ਹੈ ਨਾਨਕ ਜੀ ਨੂੰ? ਸੋ ਮਾਤਾ ਜੀ ਕਹਿੰਦੇ, ਪੁੱਤਰ ਜੀ ਮੇਰੀ ਗੱਲ ਸੁਣੋ, ਆਪਣਾ ਕੰਮਕਾਰ ਕਰੋ, ਸਾਡੇ ਇੰਨੇ ਕੰਮ ਨੇ, ਉੱਠੋ ਕੋਈ ਕੰਮਕਾਰ ਕਰੋ।
ਹੁਣ ਮਾਤਾ ਜੀ ਤਾਂ ਨਾਨਕ ਜੀ ਨੂੰ ਆਪਣਾ ਪੁੱਤਰ ਹੀ ਸਮਝਦੇ ਸਨ। ਮਾਤਾ ਜੀ ਕਹਿੰਦੇ, ਜਦੋਂ ਦੀ ਤੁਸੀਂ ਸੰਤਾਂ ਫਕੀਰਾਂ ਦੀ ਸੰਗਤ ਕਰਨੀ ਸ਼ੁਰੂ ਕੀਤੀ ਹੈ, ਤੁਸੀਂ ਉਦੋਂ ਦੇ ਚੁੱਪ ਹੀ ਹੋ ਗਏ ਹੋ। ਉੱਠੋ, ਜਾ ਕੇ ਘਰ ਗ੍ਰਸਤੀ ਦੇ ਕੰਮ ਕਰੋ ਤੇ ਅੱਜ ਤੋਂ ਬਾਅਦ ਸੰਤਾਂ ਫਕੀਰਾਂ ਕੋਲ ਨਹੀਂ ਜਾਣਾ। ਇਹਨਾਂ ਕੋਲ ਜਾ ਕੇ ਥੋੜ੍ਹੀ ਨਾ ਆਪਣਾ ਗੁਜ਼ਾਰਾ ਹੋਣਾ, ਜਾ ਕੇ ਆਪਣੇ ਕੰਮ ਕਰੋ। ਮਾਤਾ ਜੀ ਕਹਿੰਦੇ, ਕੋਈ ਗੱਲ ਨਹੀਂ, ਜੇ ਤੁਸੀਂ ਖੇਤੀ ਨਹੀਂ ਕਰਨੀ, ਗਾਵਾਂ ਮੱਝਾਂ ਨਹੀਂ ਚਰਾਣੀਆਂ, ਤਾਂ ਤੁਹਾਡੇ ਪਿਤਾ ਜੀ ਤੁਹਾਨੂੰ ਵਪਾਰ ਸਿਖਾ ਦਿੰਦੇ ਨੇ। ਵਪਾਰ ਕਿਵੇਂ ਕਰਨਾ ਇਹੀ ਸਿੱਖ ਲਓ ਤੇ ਉੱਠੋ, ਆਪਣੇ ਘਰ ਦੇ ਕੋਈ ਕੰਮਕਾਰ ਕਰੋ। ਤਾਂ ਇਹ ਸੁਣ ਕੇ ਮਹਾਰਾਜ ਅੱਗਿਓਂ ਕੋਈ ਜਵਾਬ ਨਹੀਂ ਦਿੰਦੇ। ਮਹਾਰਾਜ ਇੱਕ ਰਸ ਵਿੱਚ ਸ਼ਾਂਤ ਹੋ ਕੇ ਲੰਮੇ ਪਏ ਹੋਏ ਨੇ। ਮਹਾਰਾਜ ਅੱਗਿਓਂ ਕੋਈ ਗੱਲ ਨਹੀਂ ਬੋਲਦੇ। ਮਾਤਾ ਜੀ ਕਹਿੰਦੇ ਵੀ ਘਰ ਤੋਂ ਬਾਹਰ ਜਾਓਗੇ, ਕੋਈ ਕੰਮ ਕਰੋਗੇ, ਕੋਈ ਖੱਤਰੀ ਵੇਖੂਗਾ ਤਾਂ ਕਹੂਗਾ ਵੀ ਭਾਈ ਮਹਿਤਾ ਕਾਲੂ ਜੀ ਦਾ ਪੁੱਤਰ ਤਾਂ ਬੜਾ ਕਮਾਊ ਹੈ, ਬੜਾ ਆਗਿਆਕਾਰੀ ਪੁੱਤ ਹੈ। ਫਿਰ ਮਾਤਾ ਜੀ ਕਹਿੰਦੇ ਵੀ ਤੁਹਾਡਾ ਅੱਗੇ ਵਿਆਹ ਵੀ ਕਰਾਉਣਾ ਹੈ ਤੇ ਜੇ ਤੁਸੀਂ ਇੰਜ ਬੈਠੇ ਰਹੋਗੇ, ਕੋਈ ਆਪਣੀ ਬੱਚੀ ਕਿਉਂ ਦੇਊਗਾ? ਇੰਜ ਕੋਈ ਬੱਚੀ ਨਹੀਂ ਦਿੰਦਾ ਕਿਸੇ ਨੂੰ, ਤਾਂ ਤੁਹਾਨੂੰ ਉੱਠ ਕੇ ਕੰਮ ਕਰਨਾ ਪੈਣਾ, ਘਰ ਗ੍ਰਸਤੀ ਦੇ ਕੰਮ ਕਰਨੇ ਪੈਣੇ ਆ। ਤੁਹਾਨੂੰ ਕਮਾਉਂਦਿਆਂ ਨੂੰ ਕੋਈ ਦੇਖੇਗਾ ਤਾਂ ਹੀ ਤੁਹਾਡੇ ਰਿਸ਼ਤੇ ਦੀ ਗੱਲ ਚੱਲੇਗੀ। ਬੜੇ ਵਧੀਆ ਵਧੀਆ ਘਰਾਂ ਦੇ ਰਿਸ਼ਤੇ ਆਉਣਗੇ, ਬੜੀਆਂ ਤਾਰੀਫਾਂ ਹੋਣਗੀਆਂ। ਤੇ ਹੁਣ ਤੁਸੀਂ ਚੁੱਪ ਕਰਕੇ ਲੰਮੇ ਪਏ ਹੋ, ਬੈਠੇ ਰਹਿੰਦੇ ਹੋ, ਵੀ ਲੋਕੀ ਮਖੌਲ ਕਰਦੇ ਨੇ ਵੀ ਮਹਿਤਾ ਕਾਲੂ ਦਾ ਪੁੱਤਰ ਕੁਝ ਦਿਨ ਕੰਮ ਕਰਕੇ ਲੰਮੇ ਪੈ ਗਿਆ, ਕੋਈ ਕੰਮ ਹੀ ਨਹੀਂ ਕਰਨ ਜਾਂਦਾ। ਤੇ ਮੈਨੂੰ ਤਾਂ ਦਿਨੋਂ ਦਿਨ ਚਿੰਤਾ ਲੱਗੀ ਰਹਿੰਦੀ ਹੈ ਵੀ ਤੁਹਾਡਾ ਤਾਂ ਵਿਆਹ ਵੀ ਕਰਨਾ। ਹੁਣ ਮਾਤਾ ਤ੍ਰਿਪਤਾ ਜੀ ਕਹਿੰਦੇ ਵੀ ਤੁਸੀਂ ਸਾਗ ਸੰਬੰਧੀਆਂ ਦੀ ਸੰਗਤ ਵਿੱਚ ਬੈਠਿਆ ਕਰੋ। ਮਹਾਰਾਜ ਇੱਧਰ ਲੰਮੇ ਪਏ ਹੋਏ ਨੇ, ਮਹਾਰਾਜ ਮਾਤਾ ਤ੍ਰਿਪਤਾ ਜੀ ਦੀ ਗੱਲਾਂ ਵਿੱਚ ਧਿਆਨ ਨਹੀਂ ਦਿੰਦੇ। ਪਰ ਮਾਤਾ ਜੀ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੂੰ ਸਮਝਾਉਂਦੇ ਨੇ ਕਿ ਤੁਸੀਂ ਰਿਸ਼ਤੇਦਾਰਾਂ ਦੀ ਸੰਗਤ ਵਿੱਚ ਬੈਠਿਆ ਕਰੋ, ਐਵੇਂ ਨਾ ਸੰਤਾਂ ਫਕੀਰਾਂ ਦੀ ਸੰਗਤ ਵਿੱਚ ਬੈਠਿਆ ਕਰੋ। ਜਿਵੇਂ ਉਹ ਤੁਹਾਡੇ ਰਿਸ਼ਤੇਦਾਰ ਕੰਮਕਾਰ ਕਰਦੇ ਨੇ, ਉਵੇਂ ਤੁਸੀਂ ਵੀ ਕੰਮਕਾਰ ਕਰਿਆ ਕਰੋ। ਦੇਖੋ ਦੂਜਿਆਂ ਦੇ ਬੱਚੇ ਕਿਵੇਂ ਭੱਜ ਭੱਜ ਕੇ ਕੰਮ ਕਰਦੇ ਨੇ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਮਾਤਾ ਜੀ ਦੇ ਬਚਨ ਸੁਣੇ, ਪਰ ਮਹਾਰਾਜ ਦੇ ਚਿੱਤ ਵਿੱਚ ਕੋਈ ਵੀ ਗੱਲ ਨਹੀਂ ਗਈ, ਕਿਉਂਕਿ ਚਿੱਤ ਤਾਂ ਨਾਮ ਦੇ ਵਿੱਚ ਲੱਗਾ ਹੈ। ਮਾਤਾ ਜੀ ਬੋਲਦੇ ਰਹੇ ਤੇ ਬੋਲ ਬੋਲ ਕੇ ਚੁੱਪ ਹੋ ਗਏ, ਪਰ ਮਹਾਰਾਜ ਦੇ ਚਿੱਤ ਵਿੱਚ ਮਾਤਾ ਜੀ ਦੀ ਕੋਈ ਵੀ ਗੱਲ ਪ੍ਰਵੇਸ਼ ਨਹੀਂ ਹੋਈ। ਮਹਾਰਾਜ ਉਵੇਂ ਹੀ ਲੇਟੇ ਰਹੇ ਉੱਥੇ। ਮਹਾਰਾਜ ਨੇ ਉੱਪਰ ਚਿੱਟੀ ਚਾਦਰ ਲਈ ਹੋਈ ਹੈ। ਮਾਤਾ ਜੀ ਸਮਝਾ ਸਮਝਾ ਕੇ ਚਲੇ ਗਏ, ਪਰ ਮਹਾਰਾਜ ਦੇ ਉੱਤੇ ਕੋਈ ਫਰਕ ਨਹੀਂ। ਮਹਾਰਾਜ ਆਨੰਦ ਵਿੱਚ ਹਨ, ਆਪਣੇ ਰਸ ਵਿੱਚ ਹਨ। ਮਹਾਰਾਜ ਸੱਚੇ ਪਾਤਸ਼ਾਹ ਜੀ ਮਾਤਾ ਤ੍ਰਿਪਤਾ ਜੀ ਦੀ ਆਵਾਜ਼ ਨਹੀਂ ਸੁਣਦੇ ਸਨ। ਤਾਂ ਮਾਤਾ ਤ੍ਰਿਪਤਾ ਜੀ ਨੇ ਇੱਕ ਦਿਨ ਤੁਲਸਾ ਦਾਸੀ ਨੂੰ ਆਖਿਆ ਵੀ ਜਾਓ ਤੇ ਨਾਨਕ ਜੀ ਨੂੰ ਉਠਾਓ। ਹੁਣ ਤੁਲਸਾ ਦਾਸੀ ਘਰ ਦੀ ਦਾਸੀ ਸੀ। ਉਹ ਮਨ ਵਿੱਚ ਭੈ ਖਾਂਦੀ ਸੀ ਵੀ ਮੈਂ ਮਹਾਰਾਜ ਨੂੰ ਕਿਵੇਂ ਉਠਾਵਾਂ। ਤਾਂ ਉਹਨੇ ਮਹਾਰਾਜ ਜੀ ਦੇ ਕੋਲ ਜਾ ਕੇ ਮਹਾਰਾਜ ਦੇ ਪਲੰਗੇ ਦੇ ਤਿੰਨ ਪਰਕਰਮਾ ਕੀਤੀਆਂ।
ਤੇ ਭੁੰਜੇ ਹੀ ਬਹਿ ਗਈ। ਪਲੰਘ ਨਾਲ ਸਿਰ ਜੋੜ ਕੇ ਬਹਿ ਗਈ। ਉਹਦੀ ਕਿਤੇ ਰਸਨਾ ਮਹਾਰਾਜ ਦੇ ਚਰਨਾਂ ਨਾਲ ਸਹਿਜ ਸੁਭਾਈ ਛੂ ਗਈ। ਹੁਣ ਸੱਚੇ ਪਾਤਸ਼ਾਹ Guru nanak dev ji ਨੇ ਉਸ ਤੇ ਅਪਾਰ ਕਿਰਪਾ ਕੀਤੀ ਤੇ ਉਹਦੇ ਕਪਾਟ ਹੀ ਖੋਲ੍ਹ ਦਿੱਤੇ ਤੇ ਤੁਲਸਾ ਦਾਸੀ ਉਸੇ ਵਕਤ ਬ੍ਰਹਮ ਗਿਆਨੀ ਬਣ ਗਈ। ਕਹਿੰਦੇ ਵੀ ਤੁਲਸਾ ਦਾਸੀ ਨੂੰ ਉਸ ਸਮੇਂ ਸਭ ਪਤਾ ਲੱਗ ਗਿਆ ਵੀ ਮਹਾਰਾਜ ਕਿਉਂ ਲੰਮੇ ਪਏ ਹਨ। ਜਿਵੇਂ ਮਾਤਾ ਤ੍ਰਿਪਤਾ ਜੀ ਕਹਿੰਦੇ ਹੁੰਦੇ ਸਨ ਵੀ ਨਾਨਕ ਜੀ ਤੁਸੀਂ ਲੰਮੇ ਪਏ ਰਹਿੰਦੇ ਹੋ, ਵੀ ਸਾਡੇ ਸਾਰੇ ਰਿਸ਼ਤੇਦਾਰ ਹੱਸਦੇ ਨੇ ਵੀ ਨਾਨਕ ਜੀ ਲੰਮੇ ਪਏ ਰਹਿੰਦੇ ਨੇ। ਤਾਂ ਸੰਗਤ ਜੀ, ਤੁਲਸਾ ਦਾਸੀ ਨੂੰ ਇਹ ਗੱਲ ਦੀ ਸਮਝ ਲੱਗ ਗਈ ਸੀ ਕਿ ਮਹਾਰਾਜ ਲੰਮੇ ਕਿਉਂ ਪਏ ਹਨ। ਵੇਖਣ ਨੂੰ ਤਾਂ ਮਹਾਰਾਜ ਦਾ ਸਰੀਰ ਹੀ ਹੈ, ਪਰ ਇਸ ਸਰੀਰ ਦੇ ਵਿੱਚ ਪਰਮੇਸ਼ਰ ਵਰਤ ਰਿਹਾ। ਸੋ ਵੇਖਣ ਨੂੰ ਮਹਾਰਾਜ ਲੰਮੇ ਪਏ ਹਨ, ਪਰ ਪਤਾ ਨਹੀਂ ਲੱਗ ਰਿਹਾ ਮਾਤਾ ਜੀ ਨੂੰ ਕਿ ਮਹਾਰਾਜ ਕਰ ਕੀ ਰਹੇ ਨੇ। ਵੇਖਣ ਨੂੰ ਮਹਾਰਾਜ ਨੇ ਉੱਪਰ ਚਾਦਰ ਲਈ ਹੋਈ ਹੈ ਤੇ ਮਾਤਾ ਜੀ ਬੋਲਦੇ ਨੇ, ਪਰ ਮਹਾਰਾਜ ਅੱਗਿਓਂ ਕੋਈ ਜਵਾਬ ਨਹੀਂ ਦਿੰਦੇ। ਹੁਣ ਸੰਗਤ ਜੀ, ਇਹ ਭੁਲੇਖਾ ਨਾ ਖਾਇਓ ਵੀ ਮਹਾਰਾਜ ਲੰਮੇ ਪਏ ਨੇ। ਮਹਾਰਾਜ ਦੇ ਤਾਂ ਇਸ ਪੰਜ ਤੱਤਾਂ ਦੇ ਸਰੀਰ ਵਿੱਚ ਬਹੁਤ ਵੱਡੀ ਖੇਡ ਵਰਤ ਰਹੀ ਹੈ, ਕਿਸੇ ਨੂੰ ਕੁਝ ਪਤਾ ਨਹੀਂ ਹੈ। ਕਹਿੰਦੇ ਜਿਵੇਂ ਕੋਈ ਭਗਤ ਮੁਖੋਂ ਚੁੱਪ ਹੁੰਦਾ ਹੈ, ਪਰ ਨਾਭੀ ਦੇ ਵਿੱਚੋਂ ਜਾਪ ਚੱਲ ਰਿਹਾ ਹੁੰਦਾ ਹੈ, ਬਾਹਰੋਂ ਨਹੀਂ ਕਿਸੇ ਨੂੰ ਕੁਝ ਪਤਾ ਲੱਗਦਾ ਵੀ ਉਹ ਕਰ ਕੀ ਰਿਹਾ। ਸੰਗਤ ਜੀ, ਬ੍ਰਹਮ ਗਿਆਨੀ ਮਹਾਂਪੁਰਸ਼ ਐਵੇਂ ਟਿਕੇ ਰਹਿੰਦੇ ਨੇ, ਉਹਨਾਂ ਦੇ ਅੰਦਰ ਐਂ ਕੰਮ ਚੱਲਦਾ ਰਹਿੰਦਾ। ਜਿਵੇਂ ਕੋਈ ਭਗਤ ਪਰਾ ਭਗਤੀ ਕਰਦਾ ਹੈ ਤੇ ਕਿਸੇ ਨੂੰ ਕੁਝ ਪਤਾ ਨਹੀਂ ਲੱਗਦਾ, ਉਵੇਂ ਗੁਰੂ ਨਾਨਕ ਸੱਚੇ ਪਾਤਸ਼ਾਹ ਕੀ ਕਰ ਰਹੇ ਨੇ ਕਿਸੇ ਨੂੰ ਕੁਝ ਪਤਾ ਨਹੀਂ ਲੱਗਦਾ। ਦਿਨ ਹੋਵੇ ਭਾਵੇਂ ਰਾਤ ਹੋਵੇ, ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਲੰਮੇ ਪਏ ਰਹਿੰਦੇ ਹਨ। ਮਹਾਰਾਜ ਸੁਚੇਤ ਹੋ ਕੇ ਬੋਲਦੇ ਨਹੀਂ ਕੁਝ। ਮਹਾਰਾਜ ਪਲੰਘੇ ਤੇ ਪਏ ਰਹਿੰਦੇ ਹਨ। ਮਾਤਾ ਜੀ ਆਉਂਦੇ ਨੇ, ਬੋਲ ਕੇ ਚਲੇ ਜਾਂਦੇ ਨੇ ਤੇ ਪਿਤਾ ਜੀ ਵੀ ਜਦੋਂ ਆਉਂਦੇ ਨੇ ਉਹ ਬੋਲ ਕੇ ਚਲੇ ਜਾਂਦੇ ਨੇ, ਪਰ ਮਹਾਰਾਜ ਅੱਗੇ ਕੁਝ ਬੋਲਦੇ ਨਹੀਂ। ਮਹਾਰਾਜ ਲੀਨ ਰਹਿੰਦੇ ਨੇ। ਕਹਿੰਦੇ ਲੋਕ ਕੀ ਸਮਝਣ ਕਿ ਮਹਾਰਾਜ ਸੱਚੇ ਪਾਤਸ਼ਾਹ ਜੀ ਕੀ ਕਰ ਰਹੇ ਨੇ। ਕਹਿੰਦੇ ਆ ਵੀ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਲੰਮੇ ਪੈ ਕੇ ਕੀ ਕਰਦੇ ਸਨ ਕੁਝ ਕਹਿ ਨਹੀਂ ਸਕਦੇ, ਕਿਉਂਕਿ ਮਹਾਰਾਜ ਬਹੁਤ ਵੱਡੇ ਹਨ, ਆਪ ਪਰਮੇਸ਼ਰ ਹਨ। ਜਿਵੇਂ ਕਹਿੰਦੇ ਆ ਵੀ ਸੰਤ ਗੁਰਬਚਨ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖ, ਦਮਦਮੀ ਟਕਸਾਲ ਦੇ ਜਥੇਦਾਰ ਜਦੋਂ ਲੰਬੇ ਪੈਂਦੇ ਸਨ, ਜਦੋਂ ਸੁੱਤੇ ਹੁੰਦੇ ਸਨ, ਉਦੋਂ ਕਿੰਨੀ ਕਿੰਨੀ ਗੁਰਬਾਣੀ ਮੁਖੋਂ ਪੜ੍ਹੀ ਜਾਂਦੇ ਸਨ। ਸਿੰਘ ਲਾਗੇ ਪੋਥੀਆਂ ਪ੍ਰਕਾਸ਼ ਕਰਕੇ ਬਹਿ ਜਾਂਦੇ ਸਨ, ਇੱਕ ਵੀ ਲਗਾ ਮਾਤਰਾ, ਇੱਕ ਵੀ ਸ਼ਬਦ ਮਿਸ ਨਹੀਂ ਕਰਦੇ ਸਨ। ਐ ਚਲੰਤ ਪਾਠ ਚੱਲਦਾ ਹੁੰਦਾ ਸੀ। ਸੋ ਰੱਬ ਦੇ ਪਿਆਰੇ ਤਾਂ ਕਈ ਸਿੱਖ ਵੀ ਸੁੱਤੇ ਹੋਏ ਵੀ ਪਰਮਾਤਮਾ ਨੂੰ ਯਾਦ ਕਰਦੇ ਰਹਿੰਦੇ ਨੇ, ਤੇ ਕਈ ਕੁਝ ਇਹੋ ਜਿਹੇ ਵੀ ਨੇ ਜਿਹੜੇ ਵਿਕਾਰੀ ਲੋਕ ਨੇ, ਸਾਰਾ ਦਿਨ ਵਿਕਾਰ ਕਰਦੇ ਨੇ ਤਾਂ ਉਹਨਾਂ ਨੂੰ ਸੁਪਨਿਆਂ ਵਿੱਚ ਵੀ ਵਿਕਾਰ ਹੀ ਆਉਣੇ ਆ। ਪਰ ਕਈ ਗੁਰਮੁਖ ਇਹੋ ਜਿਹੇ ਵੀ ਨੇ ਜਿਹੜੇ ਆਪਣੇ ਸੁਪਨਿਆਂ ਦੇ ਵਿੱਚ ਪੂਰਾ ਪੂਰਾ ਜਪਜੀ ਸਾਹਿਬ ਦਾ ਪਾਠ, ਸੁਖਮਨੀ ਸਾਹਿਬ ਜੀ ਦਾ ਪਾਠ ਵੀ ਕਰ ਲੈਂਦੇ ਨੇ, ਤੇ ਉਹਨਾਂ ਨੂੰ ਸੁਣਦਾ ਵੀ ਹੈ ਤੇ ਪਤਾ ਵੀ ਲੱਗਦਾ ਹੈ ਵੀ ਪਾਠ ਕਰ ਰਹੇ ਹਾਂ।
ਸੋ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਕਿਹੜੇ ਆਨੰਦ ਵਿੱਚ ਮਗਨ ਰਹਿੰਦੇ ਨੇ, ਕਵੀ ਸੰਤੋਖ ਸਿੰਘ ਜੀ ਕਹਿੰਦੇ, ਇਸ ਬਾਰੇ ਅਸੀਂ ਕੀ ਕਹਿ ਸਕਦੇ ਹਾਂ। ਹੁਣ ਮਹਾਰਾਜ ਨਾ ਕੁਝ ਛਕਦੇ ਐ, ਨਾ ਕੁਝ ਪੀਂਦੇ ਨੇ। ਮਹਾਰਾਜ ਬਹੁਤ ਸ਼ਾਂਤ ਰਹਿੰਦੇ ਨੇ ਤੇ ਮੁਖੋਂ ਕੋਈ ਗੱਲ ਨਹੀਂ ਕਰਦੇ। ਮਾਤਾ ਤ੍ਰਿਪਤਾ ਜੀ ਆਉਂਦੇ ਨੇ, ਕਹਿੰਦੇ ਨੇ ਵੀ ਪੁੱਤਰ ਤੇਰੇ ਵਾਸਤੇ ਮਿੱਠਾ ਬਣਾਇਆ, ਮਿੱਠਾ ਖਾ। ਮਹਾਰਾਜ ਅੱਗੇ ਕੋਈ ਜਵਾਬ ਨਹੀਂ ਦਿੰਦੇ। ਮਾਤਾ ਤ੍ਰਿਪਤਾ ਜੀ ਕਹਿੰਦੇ ਵੀ ਪੁੱਤਰ ਤੇਰਾ ਸਰੀਰ ਕਮਜ਼ੋਰ ਹੋ ਗਿਆ, ਕੁਛ ਨਾ ਕੁਛ ਤਾਂ ਛਕ। ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਮੁਖ ਬਾਹਰੀ ਤੌਰ ਤੇ ਪੀਲਾ ਹੋ ਗਿਆ ਤੇ ਅੰਗ ਮਹਾਰਾਜ ਦੇ ਢਿੱਲੇ ਪੈ ਗਏ ਨੇ, ਜਿਵੇਂ ਸਰੀਰ ਦੇ ਵਿੱਚ ਸੱਤਿਆ ਨਹੀਂ ਹੁੰਦੀ। ਮਾਤਾ ਜੀ ਕਹਿੰਦੇ ਪੁੱਤਰ ਜੀ ਮੁਖ ਪੀਲਾ ਪੈ ਗਿਆ ਤੇ ਸਰੀਰ ਦੇ ਅੰਗ ਢਿੱਲੇ ਪੈ ਗਏ ਨੇ ਤੇ ਤੁਸੀਂ ਕੁਝ ਬੋਲਦੇ ਨਹੀਂ ਹੋ, ਲੰਮੇ ਪਏ ਹੋ, ਕੀ ਹੋ ਗਿਆ ਤੁਹਾਨੂੰ? ਨਹੀਂ ਕਹਿੰਦੇ ਅਸੀਂ ਕੰਮ ਕਰ ਕਰ ਆਪਣੇ ਬਾਲਾਂ ਮਿੱਤਰਾਂ ਨਾਲ ਹੀ ਖੇਡਣ ਚਲੇ ਜਾਓ, ਪਰ ਤੁਸੀਂ ਤਾਂ ਸੰਗੀ ਸਾਥੀਆਂ ਨਾਲ ਮਿਲ ਕੇ ਖੇਡਦੇ ਵੀ ਨਹੀਂ, ਕੀ ਹੋ ਗਿਆ ਤੁਹਾਨੂੰ? ਮਾਤਾ ਜੀ ਕਹਿੰਦੇ ਪੁੱਤਰ ਜੀ ਮੈਨੂੰ ਦੱਸ ਦਿਓ ਵੀ ਤੁਹਾਨੂੰ ਕੀ ਹੋਇਆ ਹੈ, ਕਿ ਸਾਡੇ ਕੋਲ ਕੋਈ ਭੁੱਲ ਹੋ ਗਈ? ਤਾਂ ਮਾਤਾ ਤ੍ਰਿਪਤਾ ਜੀ ਅੰਦਾਜ਼ੇ ਲਾਉਂਦੇ ਨੇ ਵੀ ਹੋ ਸਕਦਾ ਮਹਾਰਾਜ ਨੂੰ ਕੋਈ ਰੋਗ ਹੀ ਨਾ ਲੱਗ ਗਿਆ ਹੋਵੇ। ਮਹਾਰਾਜ ਕੁਝ ਛਕਦੇ ਨਹੀਂ, ਹੋ ਸਕਦਾ ਮਹਾਰਾਜ ਨੂੰ ਕੋਈ ਪੇਟ ਦਾ ਰੋਗ ਲੱਗ ਗਿਆ ਹੋਵੇ। ਮਹਾਰਾਜ ਆਪਣੇ ਰਸ ਵਿੱਚ ਲੀਨ ਨੇ, ਮਸਤ ਨੇ। ਮਾਤਾ ਜੀ ਵਾਰ-ਵਾਰ ਕਹਿੰਦੇ ਨੇ ਪੁੱਤਰ ਜੀ ਉੱਠੋ ਤੇ ਕੁਝ ਛਕ ਲਓ, ਪਰ ਮਹਾਰਾਜ ਆਨੰਦ ਵਿੱਚ ਆਰਾਮ ਕਰ ਰਹੇ ਨੇ। ਮਹਾਰਾਜ ਕੋਈ ਬਚਨ ਨਹੀਂ ਕਰਦੇ। ਮਾਤਾ ਜੀ ਹੁਣ ਸੋਚਦੇ ਨੇ ਵੀ ਪੁੱਤਰ ਦਾ ਇਲਾਜ ਕਰਾਈਏ, ਕੋਈ ਵੈਦ ਨੂੰ ਸੱਦੀਏ, ਹੋ ਸਕਦਾ ਵੀ ਪੁੱਤਰ ਨੂੰ ਕੁਝ ਹੋ ਗਿਆ ਹੋਵੇ। ਤਾਂ ਮਾਤਾ ਜੀ ਹੁਣ ਹੱਥ ਜੋੜ ਜੋੜ ਕੇ ਪਰਮੇਸ਼ਰ ਨੂੰ ਅਰਦਾਸਾਂ ਕਰਦੇ ਨੇ, ਹੇ ਪਰਮੇਸ਼ਰ ਮੇਰੇ ਪੁੱਤਰ ਨੂੰ ਠੀਕ ਕਰ ਦਿਓ। ਮਾਤਾ ਤ੍ਰਿਪਤਾ ਜੀ ਧਰਤੀ ਤੇ ਮੱਥਾ ਟੇਕਦੇ ਨੇ, ਆਖਦੇ ਨੇ ਵੀ ਪਰਮੇਸ਼ਰ ਜੀ ਤੁਹਾਡੇ ਅੱਗੇ ਅਰਦਾਸ ਹੈ, ਬੇਨਤੀ ਹੈ ਵੀ ਮੇਰੇ ਪੁੱਤਰ ਨੂੰ ਠੀਕ ਕਰ ਦਿਓ। ਹੇ ਪਰਮੇਸ਼ਰ ਜੀ ਮੇਰੇ ਪੁੱਤ ਨੂੰ ਰਾਜੀ ਕਰ ਦਿਓ। ਹੁਣ ਮਾਤਾ ਤ੍ਰਿਪਤਾ ਜੀ ਨੂੰ ਇਹ ਨਹੀਂ ਪਤਾ ਵੀ ਇਹੀ ਤਾਂ ਖੁਦ ਨਿਰੰਕਾਰ ਨੇ ਤੇ ਇਹੀ ਤਾਂ ਸਾਰੇ ਸੰਸਾਰ ਨੂੰ ਰਾਜੀ ਕਰਨ ਵਾਲੇ ਨੇ। ਤਾਂ ਮਾਤਾ ਤ੍ਰਿਪਤਾ ਜੀ ਨੇ ਹੁਣ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਹੱਥ ਫੜ ਲਿਆ। ਹੁਣ ਇਹ ਦੇਖੋ ਸੰਗਤ ਜੀ, ਇਹ ਤਾਂ ਮਹਾਰਾਜ ਦੀ ਕਿਰਪਾ ਹੀ ਹੈ ਨਾ ਵੀ ਤੁਲਸਾ ਦਾਸੀ ਦਾ ਮਹਾਰਾਜ ਦੇ ਚਰਨਾਂ ਤੇ ਰਸਨਾ ਲੱਗ ਗਈ ਤੇ ਮਹਾਰਾਜ ਨੇ ਉਹਨੂੰ ਬ੍ਰਹਮ ਗਿਆਨ ਦੇ ਦਿੱਤਾ, ਉਹਦੇ ਕਪਾਟ ਖੋਲ੍ਹਤੇ। ਹੁਣ ਇੱਥੇ ਤਾਂ ਮਾਤਾ ਤ੍ਰਿਪਤਾ ਜੀ ਨੇ ਮਹਾਰਾਜ ਦਾ ਹੱਥ ਹੀ ਫੜ ਲਿਆ, ਪਰ ਮਹਾਰਾਜ ਦੀ ਇਹ ਖੇਡ ਹੈ, ਮਹਾਰਾਜ ਨੇ ਉਹਨਾਂ ਨੂੰ ਕੁਝ ਜਣਾਇਆ ਨਹੀਂ। ਸੋ ਮਾਤਾ ਜੀ ਨੇ ਹੱਥ ਫੜਿਆ ਤੇ ਕਹਿਣ ਲੱਗੇ, ਪੁੱਤਰ ਜੀ ਮੈਨੂੰ ਦੱਸੋ ਹੋਇਆ ਕੀ ਹੈ ਤੁਹਾਨੂੰ, ਤੁਹਾਡਾ ਇਲਾਜ ਕਰਾ ਦਿੰਨੇ ਆ, ਦੱਸੋ ਕਿੱਥੇ ਦਰਦ ਹੋ ਰਹੀ ਹੈ, ਕਮਜ਼ੋਰੀ ਮਹਿਸੂਸ ਹੁੰਦੀ ਹੈ, ਕੀ ਹੋਇਆ ਤੁਹਾਨੂੰ ਦੱਸੋ, ਮੈਂ ਅੱਜ ਹੀ ਵੈਦ ਬੁਲਾਵਾਂਗੀ। ਪਰ ਮਹਾਰਾਜ ਮਸਤ ਨੇ, ਆਨੰਦ ਵਿੱਚ ਨੇ ਤੇ ਮਹਾਰਾਜ ਕੁਝ ਨਹੀਂ ਬੋਲਦੇ। ਹੁਣ ਮਾਤਾ ਜੀ ਹੋਰ ਚਿੰਤਾ ਵਿੱਚ ਹੋ ਗਏ। ਹੌਲੀ ਹੌਲੀ ਤਾਂ ਗੱਲ ਇੰਨੀ ਫੈਲ ਗਈ ਕਿ ਰਿਸ਼ਤੇਦਾਰ ਵੀ ਘਰ ਵਿੱਚ ਆਉਣ ਲੱਗ ਗਏ ਪਤਾ ਲੈਣ ਲਈ ਵੀ ਮਹਿਤਾ ਕਾਲੂ ਜੀ ਦਾ ਪੁੱਤਰ ਸ਼ਾਂਤ ਰਹਿੰਦਾ ਹੈ, ਬੈਠਾ ਰਹਿੰਦਾ ਹੈ, ਘਰ ਤੋਂ ਬਾਹਰ ਨਹੀਂ ਜਾਂਦਾ, ਲੰਮੇ ਪਿਆ ਰਹਿੰਦਾ, ਕਿਸੇ ਨੂੰ ਕੁਝ ਬੋਲਦਾ ਨਹੀਂ, ਕਿਸੇ ਨਾਲ ਗੱਲ ਨਹੀਂ ਕਰਦਾ, ਕੁਝ ਖਾਂਦਾ ਪੀਂਦਾ ਨਹੀਂ, ਪਤਾ ਨਹੀਂ ਕੀ ਹੋ ਗਿਆ ਹੈ। ਰਿਸ਼ਤੇਦਾਰ ਘਰ ਦੇ ਵਿੱਚ ਆ ਕੇ ਮਹਾਰਾਜ ਦਾ ਪਤਾ ਲੈਣ ਆਉਂਦੇ ਨੇ। ਹੁਣ ਉਹਨਾਂ ਨੂੰ ਇਹ ਰੀਤੀ ਚੰਗੀ ਨਹੀਂ ਲੱਗਦੀ। ਹੁਣ ਉਹਨਾਂ ਨੂੰ ਕੀ ਪਤਾ ਵੀ ਮਹਾਰਾਜ ਕਿਸ ਖੇਡ ਦੇ ਮਾਲਕ ਨੇ। ਮਹਾਰਾਜ ਨੂੰ ਬੜੀ ਦੀਨਤਾ ਨਾਲ ਵੇਖਦੇ ਨੇ ਵੀ ਭੋਜਨ ਨਹੀਂ ਛਕਦੇ, ਪਾਣੀ ਨਹੀਂ ਛਕਦੇ, ਪਤਾ ਨਹੀਂ ਕੀ ਹੋ ਗਿਆ। ਹੁਣ ਸਾਰਿਆਂ ਨੂੰ ਰੋਗ ਦਾ ਤਾਂ ਪਤਾ ਨਹੀਂ ਲੱਗਿਆ, ਤਾਂ ਇਲਾਜ ਕਿਸ ਚੀਜ਼ ਦਾ ਕਰਨਾ? ਲੋਕ ਕਹਿੰਦੇ ਨੇ, ਰਿਸ਼ਤੇਦਾਰ ਕਹਿੰਦੇ ਨੇ ਵੀ ਇਲਾਜ ਕਰਾਓ, ਤੇ ਮਾਤਾ ਜੀ ਅੱਗਿਓਂ ਕਹਿੰਦੇ ਨੇ ਵੀ ਰੋਗ ਹੀ ਨਹੀਂ ਪਤਾ। ਮਹਾਰਾਜ ਨੂੰ ਰੋਗ ਕੀ ਹੋਇਆ? ਲੋਕ ਮਹਿਤਾ ਕਾਲੂ ਜੀ ਨੂੰ ਕਹਿੰਦੇ ਨੇ ਵੀ ਮਹਿਤਾ ਕਾਲੂ, ਤੇਰੇ ਪੁੱਤਰ ਨੂੰ ਰੋਗ ਲੱਗਿਆ ਹੋਇਆ, ਕੋਈ ਨਾ ਕੋਈ ਤਾਂ ਰੋਗ ਹੈ ਹੀ। ਤੁਸੀਂ ਨਿਸ਼ਚਿੰਤ ਹੋ ਕੇ ਤੁਰੇ ਫਿਰਦੇ ਹੋ, ਤੁਹਾਡਾ ਇੱਕੋ ਹੀ ਪੁੱਤਰ ਹੈ, ਉਹ ਵੀ ਰੋਗੀ ਹੋ ਗਿਆ, ਤੁਸੀਂ ਕੋਈ ਵੈਦ ਸੱਦੋ, ਉਹ ਨਾਨਕ ਜੀ ਦਾ ਆ ਕੇ ਇਲਾਜ ਕਰੇਗਾ। ਹੁਣ ਸਾਰੇ ਮਹਿਤਾ ਕਾਲੂ ਜੀ ਨੂੰ ਪ੍ਰੇਰਦੇ ਹੈ ਕਿ ਵੀ ਤੁਸੀਂ ਵੈਦ ਸੱਦੋ। ਕਈ ਲੋਕ ਇਹ ਵੀ ਕਹਿੰਦੇ ਨੇ ਵੀ ਤੁਹਾਨੂੰ ਧਨ ਨਾਲ ਪਿਆਰ ਲੱਗਦਾ ਹੈ, ਤਾਂ ਹੀ ਤੁਸੀਂ ਵੈਦ ਨਹੀਂ ਸੱਦਦੇ। ਤਾਂ ਜਦੋਂ ਲੋਕਾਂ ਨੇ ਆਖਿਆ ਵੀ ਵੈਦ ਸੱਦੋ, ਤਾਂ ਉਦੋਂ ਮਹਾਰਾਜ ਦੇ ਪਿਤਾ ਜੀ ਦੇ ਕੋਲ ਮਹਾਰਾਜ ਦੇ ਚਾਚਾ ਜੀ ਬੈਠੇ ਸਨ। ਮਹਿਤਾ ਕਾਲੂ ਜੀ ਦੇ ਲਾਗੇ ਉਹਨਾਂ ਦੇ ਛੋਟੇ ਭਰਾ ਭਾਈ ਲਾਲੂ ਜੀ ਬੈਠੇ ਸਨ। ਮਹਿਤਾ ਕਾਲੂ ਜੀ ਨੇ ਆਪਣੇ ਛੋਟੇ ਭਰਾ ਨੂੰ ਆਖਿਆ ਵੀ ਜਾਓ, ਜਾ ਕੇ ਵੈਦ ਨੂੰ ਬੁਲਾਓ। ਤਾਂ ਲਾਲੂ ਜੀ ਛੇਤੀ ਨਾਲ ਵੈਦ ਦੇ ਘਰੇ ਜਾਂਦੇ ਨੇ ਤੇ ਆਖਦੇ ਨੇ ਵੀ ਜਲਦੀ ਮੇਰੇ ਘਰ ਚਲੋ, ਮੇਰੇ ਭਰਾ ਮਹਿਤਾ ਕਾਲੂ ਜੀ ਦੇ ਘਰ ਚਲੋ, ਪਤਾ ਨਹੀਂ ਸਾਡੇ ਭਤੀਜੇ ਨੂੰ ਕੀ ਹੋ ਗਿਆ। ਤੇ ਹੁਣ ਸੁਣੋ ਉਸ ਵੈਦ ਦਾ ਕੀ ਨਾਮ ਹੈ। ਸਾਰੀ ਦੁਨੀਆ ਨੂੰ ਠੀਕ ਕਰਨ ਵਾਲੇ ਗੁਰੂ ਨਾਨਕ ਸੱਚੇ ਪਾਤਸ਼ਾਹ ਨੂੰ ਇੱਕ ਵੈਦ ਠੀਕ ਕਰਨ ਆ ਰਿਹਾ। ਸੋ ਇਸ ਵੈਦ ਦਾ ਨਾਮ ਹੈ ਹਰਦਾਸ ਜੀ। ਕਹਿੰਦੇ ਆ ਵੀ ਇਸ ਡਾਕਟਰ ਦੇ, ਇਸ ਵੈਦ ਦੇ ਭਾਗ ਜਾਗੇ ਨੇ, ਉਹ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਕੋਲ ਆ ਗਿਆ। ਸੰਗਤ ਜੀ, ਮਹਾਂਪੁਰਖਾਂ ਦਾ ਕੋਈ ਡਾਕਟਰ ਇਲਾਜ ਕਰੇ ਤਾਂ ਉਹਦੇ ਵੀ ਭਾਗ ਜਾਗ ਜਾਂਦੇ ਨੇ। ਜਿਵੇਂ ਇੱਕ ਡਾਕਟਰ ਦੀਵਾਨ ਸਿੰਘ ਸੀ, ਸੰਤ ਗਿਆਨੀ ਸੁੰਦਰ ਸਿੰਘ ਖਾਲਸਾ ਜੀ ਦਾ ਉਹ ਡਾਕਟਰ ਸੀ। ਮਹਾਂਪੁਰਖ ਉਸ ਡਾਕਟਰ ਕੋਲ ਇੱਕ ਦਿਨ ਗਏ ਤਾਂ ਉਹ ਡਾਕਟਰ ਮਹਾਂਪੁਰਖਾਂ ਨੂੰ ਕਹਿੰਦਾ, ਮਹਾਂਪੁਰਖੋ, ਤੁਹਾਡੀ ਅਵਸਥਾ ਕੀ ਹੈ ਇਹ ਦੱਸੋ। ਸੋ ਸੰਤ ਸੁੰਦਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਕਹਿੰਦੇ, ਡਾਕਟਰ ਦੀਵਾਨ ਸਿੰਘ ਜੀ, ਤੁਸੀਂ ਆਪਣੀ ਅਵਸਥਾ ਦੱਸੋ। ਤਾਂ ਉਹ ਡਾਕਟਰ ਕਹਿੰਦੇ, ਜਦੋਂ ਮੈਂ ਗੱਡੀ ਚਲਾਉਣਾ, ਕੋਈ ਹੋਰ ਕੰਮ ਕਰਦਾ, ਤਾਂ ਮੈਨੂੰ ਧੰਨ ਗੁਰੂ ਨਾਨਕ ਧੰਨ ਗੁਰੂ ਨਾਨਕ ਦੀ ਆਵਾਜ਼ਾਂ ਸੁਣਦੀਆਂ। ਸੰਤ ਜੀ ਕਹਿੰਦੇ, ਵਾਹ ਡਾਕਟਰ ਸਾਹਿਬ, ਤੁਹਾਡੇ ਤੇ ਤਾਂ ਗੁਰੂ ਨਾਨਕ ਪਾਤਸ਼ਾਹ ਜੀ ਦੀ ਬਹੁਤ ਕਿਰਪਾ ਹੈ। ਕਹਿੰਦਾ, ਮਹਾਂਪੁਰਸ਼ੋ, ਹੁਣ ਮੈਨੂੰ ਵੀ ਦੱਸੋ। ਸੰਤ ਸੁੰਦਰ ਸਿੰਘ ਜੀ ਕਹਿੰਦੇ ਵੀ ਮੈਂ ਤਾਂ ਬਿਮਾਰ ਬੰਦਾ, ਮੈਂ ਤਾਂ ਤੇਰੇ ਤੋਂ ਇਲਾਜ ਕਰਾਉਣ ਆਇਆ, ਮੇਰਾ ਇਲਾਜ ਸ਼ੁਰੂ ਕਰ। ਸੋ ਡਾਕਟਰ ਨੇ ਜਦੋਂ ਇਲਾਜ ਸ਼ੁਰੂ ਕਰਨਾ ਸੀ, ਜਦੋਂ ਡਾਕਟਰ ਨੇ ਸਟੈਥੋਸਕੋਪ ਨੂੰ ਸੰਤ ਜੀ ਦੀ ਛਾਤੀ ਤੇ ਲਾਇਆ ਤਾਂ ਡਾਕਟਰ ਜੀ ਨੂੰ ਵਾਹਿਗੁਰੂ ਵਾਹਿਗੁਰੂ ਦੀ ਧੁਨੀ ਸੁਣੀ। ਜਦੋਂ ਉਹਨਾਂ ਨੇ ਹੋਰ ਕਿਸੇ ਅੰਗ ਤੇ ਲਾਇਆ, ਉਧਰੋਂ ਵੀ ਵਾਹਿਗੁਰੂ ਦਾ ਜਾਪ ਸੁਣਿਆ। ਜਿੱਥੇ ਜਿੱਥੇ ਉਹ ਸਟੈਥੋਸਕੋਪ ਲਾਉਂਦੇ ਸੀ, ਉੱਥੋਂ ਉੱਥੋਂ ਉਹਨਾਂ ਨੂੰ ਵਾਹਿਗੁਰੂ ਦਾ ਜਾਪ ਸੁਣਦਾ ਸੀ। ਉਹ ਡਾਕਟਰ ਕਹਿੰਦਾ, ਮਹਾਂਪੁਰਖੋ, ਵੀ ਤੁਹਾਡੇ ਸਰੀਰ 'ਚ ਤਾਂ ਇਹੋ ਜਿਹੀ ਕੋਈ ਥਾਂ ਵੀ ਨਹੀਂ ਜਿੱਥੇ ਨਾਮ ਨਾ ਚੱਲਦਾ ਹੋਵੇ। ਕਹਿੰਦਾ ਵੀ ਮਹਾਂਪੁਰਖੋ, ਤੁਸੀਂ ਤਾਂ ਮੇਰਾ ਇਲਾਜ ਕਰਨ ਆਏ ਹੋ, ਤੁਹਾਨੂੰ ਕੀ ਹੋਣਾ? ਸੋ ਜੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਸਿੱਖ ਇੰਨੇ ਮਹਾਨ ਹੋ ਸਕਦੇ ਨੇ, ਤਾਂ ਫੇਰ ਇਹ ਤਾਂ ਆਪ ਖੁਦ ਗੁਰੂ ਨਾਨਕ ਸੱਚੇ ਪਾਤਸ਼ਾਹ ਹਨ। ਉਹ ਵੈਦ ਉੱਠਿਆ, ਝੋਲਾ ਫੜ ਕੇ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਕੋਲ ਆਉਂਦਾ ਹੈ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਆਪਣੇ ਸਰੀਰ ਤੇ ਚਾਦਰਾ ਲਿਆ ਹੋਇਆ। ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਕੋਲ ਉਹ ਵੈਦ ਪਹੁੰਚਿਆ। ਮਹਿਤਾ ਕਾਲੂ ਜੀ ਕਹਿੰਦੇ, ਵੈਦ ਜੀ ਗੱਲ ਸੁਣੋ, ਮੇਰੇ ਪੁੱਤਰ ਨੂੰ ਵੇਖ ਕੇ ਦੱਸੋ ਵੀ ਇਹਨੂੰ ਕਿਹੜਾ ਰੋਗ ਲੱਗਿਆ। ਇਹਨੂੰ ਤਾਂ ਆਲਸ ਹੀ ਪੈ ਗਿਆ ਹੈ, ਆਲਸ ਵਿੱਚ ਸਾਰਾ ਦਿਨ ਲੰਮੇ ਪਿਆ ਰਹਿੰਦਾ ਹੈ, ਕੁਝ ਛਕਦਾ ਵੀ ਨਹੀਂ ਹੈ, ਕੁਝ ਪੀਂਦਾ ਵੀ ਨਹੀਂ ਹੈ, ਸਰੀਰ ਸਾਰਾ ਕਮਜ਼ੋਰ ਹੋ ਗਿਆ ਹੈ ਤੇ ਰੰਗ ਵੀ ਪੀਲਾ ਪੈ ਗਿਆ ਹੈ। ਵੈਦ ਜੀ, ਬਿਮਾਰੀ ਲੱਭ ਕੇ ਕੋਈ ਇਲਾਜ ਕਰੋ। ਹੁਣ ਵੈਦ ਨੂੰ ਨਹੀਂ ਇਹ ਗੱਲ ਪਤਾ ਵੀ ਮੇਰੇ ਤੇ ਕਿਰਪਾ ਹੋਣ ਲੱਗੀ ਹੈ। ਵੈਦ ਗੁਰੂ ਮਹਾਰਾਜ ਜੀ ਦੇ ਕੋਲ ਬੈਠ ਗਿਆ। ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਮੁਖ ਤੋਂ ਉਸ ਵੈਦ ਨੇ ਕਪੜਾ ਉਤਾਰਿਆ। ਉਸ ਵੈਦ ਨੇ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਨਬਜ ਫੜੀ, ਨਬਜ ਦੇਖੀ ਤਾਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਉਸ ਵੈਦ ਦੇ ਕੋਲੋਂ ਆਪਣਾ ਹੱਥ ਖਿੱਚ ਲਿਆ। ਤਾਂ ਮਹਾਰਾਜ ਉਸ ਵੈਦ ਨੂੰ ਮੱਤ ਦੇਣ ਵਾਸਤੇ ਉੱਠ ਕੇ ਬਹਿ ਗਏ। ਸੁੱਖਾਂ ਦੇ ਦਾਤੇ ਕਹਿਣ ਲੱਗੇ, ਵੈਦ ਜੀ, ਤੁਸੀਂ ਮੇਰਾ ਹੱਥ ਆਪਣੇ ਹੱਥ ਵਿੱਚ ਫੜ ਲਿਆ, ਕੀ ਕਰਨ ਲੱਗੇ ਹੋ? ਫਿਰ ਵੈਦ ਨੇ ਮਹਾਰਾਜ ਨੂੰ ਬਚਨ ਕੀਤਾ। ਮਹਾਰਾਜ ਨੂੰ ਕਹਿਣ ਲੱਗਿਆ, ਪੁੱਤਰ ਜੀ, ਮੈਂ ਤੁਹਾਡਾ ਰੋਗ ਲੱਭਣ ਆਇਆ, ਤੁਹਾਡਾ ਇਲਾਜ ਕਰਨ ਆਇਆ। ਤੁਹਾਨੂੰ ਪਿੱਤ ਹੈ, ਵਾਈ ਹੈ, ਕਿਸ ਚੀਜ਼ ਦਾ ਰੋਗ ਹੈ, ਇਹ ਲੱਭਣ ਆਇਆ। ਵੈਦ ਕਹਿੰਦਾ, ਮੈਂ ਤੁਹਾਨੂੰ ਵੇਖੂੰਗਾ, ਫਿਰ ਤੁਹਾਡਾ ਇਲਾਜ ਕਰੂੰਗਾ, ਫਿਰ ਤੁਹਾਨੂੰ ਮੈਂ ਔਸ਼ਧੀ ਦੇਵਾਂਗਾ, ਦਵਾਈ ਦੇਵਾਂਗਾ ਤੇ ਤੁਸੀਂ ਠੀਕ ਹੋ ਜਾਓਗੇ। ਉਹ ਵੈਦ ਕਹਿਣ ਲੱਗਾ, ਮੈਂ ਤੁਹਾਨੂੰ ਇਹੋ ਜਿਹੀ ਦਵਾਈ ਦੂੰਗਾ ਵੀ ਜਿਹਦੇ ਨਾਲ ਤੁਹਾਨੂੰ ਭੁੱਖ ਲੱਗੇਗੀ ਤੇ ਤੁਸੀਂ ਕੁਝ ਛਕੋਗੇ, ਬਲਵਾਨ ਹੋ ਜਾਓਗੇ। ਉਦੋਂ ਗਰੀਬ ਨਿਵਾਜ ਸੱਚੇ ਪਾਤਸ਼ਾਹ ਜੀ ਮੁਖ ਤੋਂ ਸ਼ਲੋਕ ਉਚਾਰਦੇ ਨੇ। ਮਹਾਰਾਜ ਦੇ ਲਾਗੇ ਰਿਸ਼ਤੇਦਾਰ ਵੀ ਸਨ, ਮਹਾਰਾਜ ਦੇ ਮਾਤਾ-ਪਿਤਾ ਵੀ ਸਨ। ਮਹਾਰਾਜ ਕਹਿੰਦੇ, ਸਾਡੇ ਪਿਤਾ ਜੀ ਨੇ ਵੈਦਗੀ ਕਰਨ ਲਈ ਵੈਦ ਬੁਲਾਇਆ ਤੇ ਇਹ ਵੈਦ ਸਾਡੀ ਬਾਂਹ ਫੜ ਕੇ ਵੇਖਦਾ ਹੈ, ਪਰ ਇਹ ਵੈਦ ਭੋਲਾ ਹੈ। ਮਹਾਰਾਜ ਕਹਿੰਦੇ, ਰੋਗ ਸਾਡੇ ਤਨ ਨੂੰ ਨਹੀਂ, ਰੋਗ ਤਾਂ ਸਾਡੇ ਮਨ ਨੂੰ ਲੱਗਿਆ ਹੋਇਆ।
ਹੁਣ ਇਹ ਸਿੱਖਿਆ ਮਹਾਰਾਜ ਨੇ ਸਭਨਾਂ ਨੂੰ ਦੇਣੀ ਹੈ, ਉਸ ਵੈਦ ਨੂੰ ਵੀ ਦੇਣੀ ਹੈ ਤੇ ਹੋਰ ਲੋਕਾਂ ਨੂੰ ਵੀ ਦੇਣੀ ਹੈ। ਮਹਾਰਾਜ ਕਹਿੰਦੇ ਵੀ ਇਹ ਮਨ ਨੂੰ ਜਿਹੜਾ ਰੋਗ ਲੱਗਿਆ ਇਹ ਹੁਣ ਦਾ ਨਹੀਂ, ਇਹ ਸ਼ੁਰੂ ਤੋਂ ਲੱਗਿਆ ਹੋਇਆ। ਮਹਾਰਾਜ ਕਹਿੰਦੇ ਵੀ ਜੇ ਤੁਹਾਨੂੰ ਰੋਗ ਦੱਸਾਂਗੇ ਤਾਂ ਦਵਾਈ ਦੂੰਗੇ? ਸੋ ਵੈਦ ਕਹਿੰਦਾ, ਹਾਂ ਮਹਾਰਾਜ ਦੇਊਂਗਾ। ਤਾਂ ਮਹਾਰਾਜ ਕਹਿੰਦੇ ਹੰਕਾਰ ਦੀ ਦਵਾਈ ਦੇ ਦਿਓ। ਹੁਣ ਉਹ ਵੈਦ ਹੰਕਾਰ ਦੀ ਕੀ ਦਵਾਈ ਦੇਵੇ? ਹੰਕਾਰ ਦੀ ਤਾਂ ਕੋਈ ਦਵਾਈ ਬਣੀ ਨਹੀਂ ਜਿਹਨੂੰ ਖਾ ਕੇ ਨਿਮਰਤਾ ਆ ਜੇ ਅੰਦਰ। ਮਹਾਰਾਜ ਕਹਿੰਦੇ ਹਉਮੈ ਦਾ ਰੋਗ ਲੱਗਿਆ ਮੈਨੂੰ। ਹੁਣ ਹਉਮੈ ਦੇ ਰੋਗ ਨਾਲ ਕੋਈ ਸੁਖੀ ਥੋੜ੍ਹੀ ਨਾ ਹੋਇਆ, ਦੁਖੀ ਹੋਏ ਨੇ ਸਾਰੇ। ਮਹਾਰਾਜ ਕਹਿੰਦੇ ਜਿਸ ਕਰਕੇ ਦੁਖੀ ਹਾਂ ਉਸ ਰੋਗ ਦੀ ਦਵਾਈ ਦੇ ਦਿਓ। ਤੇ ਕਹਿੰਦੇ ਵੀ ਹਉਮੈ ਕਰਕੇ ਜਨਮ ਮਰਨ ਦਾ ਵੀ ਰੋਗ ਲੱਗਦਾ। ਮਹਾਰਾਜ ਤਾਂ ਮੁਕਤ ਨੇ, ਇਹ ਤਾਂ ਸਾਨੂੰ ਮਹਾਰਾਜ ਸਿੱਖਿਆ ਦੇ ਰਹੇ ਨੇ। ਮਹਾਰਾਜ ਕਹਿੰਦੇ ਇਹ ਨਹੀਂ ਦੂਰ ਹੁੰਦਾ, ਇਹਦੀ ਦਵਾਈ ਨਹੀਂ ਲੱਭ ਰਹੀ। ਹੁਣ ਮਹਾਰਾਜ ਨੂੰ ਇਹ ਗੱਲ ਪਤਾ ਸੀ ਕਿ ਇਸ ਵੈਦ ਨੂੰ ਵੀ ਰੋਗ ਲੱਗਿਆ ਹੋਇਆ। ਸੋ ਮਹਾਰਾਜ ਕਹਿੰਦੇ ਵੈਦ ਜੀ ਦੱਸੋ ਤੁਹਾਨੂੰ ਨਹੀਂ ਇਹ ਰੋਗ ਲੱਗਿਆ? ਸੋ ਉਹ ਵੈਦ ਕਹਿੰਦਾ ਹਾਂ ਮਹਾਰਾਜ, ਰੋਗ ਤਾਂ ਮੈਨੂੰ ਵੀ ਲੱਗਿਆ। ਸੋ ਮਹਾਰਾਜ ਕਹਿੰਦੇ ਜੇ ਤੁਹਾਨੂੰ ਰੋਗ ਲੱਗਿਆ ਤਾਂ ਮੈਨੂੰ ਕਿਵੇਂ ਠੀਕ ਕਰੋਗੇ? ਤੁਸੀਂ ਤਾਂ ਆਪ ਰੋਗੀ ਹੋ, ਤੁਸੀਂ ਮੈਨੂੰ ਕਿਵੇਂ ਠੀਕ ਕਰੋਗੇ? ਜਿਸ ਦਵਾਈ ਨਾਲ ਹਉਮੈ ਦੂਰ ਹੁੰਦੀ ਹੈ ਉਹ ਦਵਾਈ ਦੇ ਦਿਓ। ਸੋ ਮਹਾਰਾਜ ਅੱਗੇ ਕੀ ਕਹਿੰਦੇ ਨੇ ਉਹ ਅਸੀਂ ਅਗਲੇ ਪ੍ਰਕਰਨਾਂ ਵਿੱਚ ਸਰਵਣ ਕਰਾਂਗੇ। ਸਮੇਂ ਦੇ ਲਿਹਾਜ਼ ਨਾਲ ਸਮਾਪਤੀ।